ਬਾਬੇ ਦੀ ਹੱਟੀ ਸ਼ਾਮ 5 ਵਜੇ ਜਮਸ਼ੇਰ ਖਾਸ ਹੋ ਗਈ ਆ ਬੰਦ। ਬਾਬਾ 5 ਵਜੇ ਦੁਕਾਨ ਬੰਦ ਕਰਕੇ 6 ਵਜੇ ਜਲੰਧਰ ਪਹੁੰਚ ਗਿਆ।
ਸਤਿ ਸ੍ਰੀ ਅਕਾਲ
ਆਹ ਦੇਖੋ ਜਲੰਧਰ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ। ਬਾਬਾ ਜੀ, ਜੋ ਗੱਲ ਕਹੀ ਸੀ ਪੂਰੀ ਕਰਤੀ ਤੁਸੀਂ ਕਿ 5 ਵਜੇ ਤੱਕ।
ਭਾਈ, ਪੂਰੀ ਕਰਤੀ। ਕਈ ਭੈਣ ਭਰਾਵਾਂ ਨੂੰ ਇਹ ਡਾਊਟ ਸੀ, ਕਈ ਵਪਾਰੀ ਜ਼ਿਆਦਾ ਕਹਿੰਦੇ ਸੀ ਵੀ ਇਹ ਬੰਦ ਦਾ ਰੋਲਾ ਪਾ ਲੈਂਦੇ, ਪਾਉਂਦੇ ਨਹੀਂ, ਵੀ ਦੁਕਾਨ ਬੰਦ ਨਹੀਂ ਕਰਦੇ, ਨਵੀਂ ਲੈਂਦੇ ਨਹੀਂ।
ਹਾਂ,
ਉਧਰ ਬੰਦ ਕਰਤੀ, ਇੱਧਰ ਤਿਆਰੀ ਸ਼ੁਰੂ ਹੈ ਜੀ। 13 ਤਰੀਕ ਦਿਨ ਬੁੱਧਵਾਰ ਸਵੇਰੇ 10 ਵਜੇ ਓਪਨਿੰਗ ਕਰਨ ਜਾ ਰਹੇ ਹਾਂ ਤੁਹਾਡੇ ਭੈਣਾਂ ਭਰਾਵਾਂ ਦੀ ਸਪੋਰਟ ਨਾਲ। ਸਭ ਨੂੰ ਖੁੱਲ੍ਹਾ ਸੱਦਾ ਵੀ ਸਾਰੇ ਸ਼ੋਪਿੰਗ ਕਰਨ ਆਓ। ਹੋਲਸੇਲ ਦੇ ਰੇਟ ਤੋਂ ਥੱਲੇ ਰੇਟ ਤੇ ਕੱਪੜਾ ਦਾਂਗੇ, ਪੂਰੇ ਪੰਜਾਬ ਨਾਲ ਸਸਤਾ। ਚਾਹੇ ਤੁਸੀਂ ਲਓ ਵੇਚਣ ਲਈ, ਚਾਹੇ ਲਓ ਤੁਸੀਂ ਸੇਲ ਕਰਨ ਜਾ ਰਹੇ,
ਜਿਹੜੇ ਪਹਿਲਾਂ 13 ਅਗਸਤ ਨੂੰ ਪਹਿਲੇ ਦਿਨ ਹੀ ਆਉਣਗੇ, ਉਹਨਾਂ ਦਾ ਕੀ ਫਾਇਦਾ ਕਰਨਾ ਇਹ ਦੱਸੋ।
ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋਊਗਾ। ਨਾਲ ਗਿਫਟ ਹੋਣਗੇ, ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ। ਅਸੀਂ ਸੂਟਾਂ ਦੀ ਇੱਕ ਵੱਡੀ ਸਕੀਮ ਲੈ ਕੇ ਆਏ ਹਾਂ, ਉਹਦੇ ਨਾਲ ਨਾਲ ਆਪਾਂ ਉਹ ਵੀ ਦਾਂਗੇ। ਪਰ ਸਭ ਤੋਂ ਵੱਡਾ ਬੈਨੀਫਿਟ ਮਿਲੂਗਾ ਵੀ ਚਰਨ ਤੁਸੀਂ ਆਪਣੇ ਜ਼ਰੂਰ ਲੈ ਕੇ ਆਣੇ ਆ। ਜਮਸ਼ੇਰ ਖਾਸ ਤੋਂ ਸਿੱਧਾ ਹੋਣਾ ਜੋ ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਦੇ ਸਾਹਮਣੇ ਸੰਗਮ ਪੈਲਸ ਦੇ ਨਾਲ।
ਦੇਖੋ, 2 ਦਿਨ ਤੁਹਾਡੇ ਕੋਲ ਰਹਿ ਗਏ ਆ। ਆਹ 2 ਦਿਨ ਦੇ ਵਿੱਚ ਆ ਦੁਕਾਨ ਤਾਂ ਪੈਸਾ ਸਾਰੀ ਤਿਆਰ ਹੋ ਗਈ ਆ, ਬਸ ਕੱਪੜਾ ਲਿਆ ਕੇ ਇੱਥੇ ਰੱਖ ਦੇਣਾ। 13 ਤਰੀਕ ਨੂੰ ਸਵੇਰੇ 9 ਵਜੇ ਇਹਦੀ ਓਪਨਿੰਗ।
ਕੱਪੜਾ, ਓਏ ਹੋਏ ਕੱਪੜਾ ਆਊਗਾ, ਮੈਂ ਕਹਿੰਦਾ ਡਿਜ਼ਾਈਨ ਤਾਂ ਮੈਂ ਕਹਿੰਦਾ ਚੀਕਾਂ, ਐਦਾਂ ਦੀਆਂ ਡਿਜ਼ਾਈਨਿੰਗਾਂ, ਐਦਾਂ ਦੀਆਂ ਵੈਰਾਈਟੀਆਂ, ਪਰ ਮੇਰੇ ਭੈਣਾਂ ਭਰਾਵਾਂ ਦਾ ਫਾਇਦਾ ਹੋਊਗਾ।
ਦੇਖੋ, ਜਿਹੜੇ ਆ 10 ਦਿਨ ਫਾਇਦਾ ਕੀਤਾ ਤੁਸੀਂ, ਲੋਕੀ ਇਦਾਂ ਹੀ ਫਾਇਦੇ ਚਾਹੁੰਦੇ ਆ,
ਮੈਂ ਕਿਹਾ ਭਾਜੀ 21 ਦਿਨ ਉਹ ਮਹਾ ਧਮਾਕਾ ਹੋਊਗਾ ਪੂਰੇ ਪੰਜਾਬ 'ਚ, ਜਲੰਧਰ 'ਚ। ਰੱਬ ਦੀ ਕਿਰਪਾ ਦੇ ਨਾਲ ਤੁਹਾਡੀ ਸਪੋਰਟ ਨਾਲ ਨੰਬਰ 1 ਦੁਕਾਨ, ਸਭ ਤੋਂ ਸਸਤੀ ਬਾਬੇ ਦੀ ਹੱਟੀ, ਉਹ ਵੀ ਹੋਲਸੇਲ ਰੇਟ। ਵੇਚਣ ਲਈ ਲਓ, ਵਿਆਹ ਸ਼ਾਦੀ ਲਓ, ਕੱਲਾ ਸੂਟ ਵੀ ਕਹੋਗੇ ਤਾਂ ਵੀ ਨਾਂਗੇ, ਕੋਈ ਸੈੱਟ ਦਾ ਪਾਬੰਦੀ ਨਹੀਂ ਵੀ ਅਸੀਂ ਹੋਲਸੇਲਰ ਆ, ਅਸੀਂ 4 ਹੀ ਦੇਣੇ, ਅਸੀਂ 8 ਹੀ ਦੇਣੇ, ਸਿੰਗਲ ਸਿੰਗਲ ਵੀ ਲੈ ਜਾਣਾ।
ਚਾਹੇ ਕੋਈ 200 ਸੂਟ ਲਵੇ, ਚਾਹੇ 5000 ਦਾ ਲਵੇ।
ਭਾਜੀ ਮੈਂ ਕਹਿੰਦਾ 1000 ਵਾਲੀ ਚੀਜ਼, 800 ਵਾਲੀ ਚੀਜ਼ 200 ਦਾਂਗੇ। ਆਜੋ 13 ਅਗਸਤ ਨੂੰ ਬਾਬੇ ਦੀ ਹੱਟੀ ਓਪਨਿੰਗ ਕਰਨ ਜਾ ਰਹੇ ਆ। ਆ ਮਾਲ ਭਰਿਆ ਦਿਖਣਾ ਤੁਹਾਨੂੰ, ਨਵੇਂ ਤੋਹਫੇ ਤੋਹਫੇ ਮਿਲਣਗੇ ਤੁਹਾਨੂੰ ਇੱਥੇ।
ਸੋ ਬਹੁਤ ਸਾਰੇ ਦੁਕਾਨਦਾਰ ਸਾਨੂੰ ਬੇਵਕੂਫ ਬਣਾਉਂਦੇ ਆ। ਬਹੁਤ ਸਾਰੇ ਚੈਨਲਾਂ ਤੇ ਇਹੋ ਜਿਹੀ ਦੁਕਾਨ ਬੰਦ ਹੋ ਜਾਣੀ ਆ ਜੀ, ਰੈਨੋਵੇਸ਼ਨ ਚੱਲ ਰਹੀ ਆ, ਬਿਲਕੁਲ ਝੂਠ। ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਾ ਆਓ। Saanjh Tv ਨੇ ਸੱਚ ਬੋਲਿਆ, ਬਾਬੇ ਦੀ ਹੱਟੀ ਨੇ ਸੱਚ ਬੋਲਿਆ। ਆ ਚੈੱਕ ਕਰ ਲਓ, ਤੁਹਾਡੇ ਸਾਹਮਣੇ 5 ਸਟਾਰ ਸ਼ੋਰੂਮ ਬਣ ਗਿਆ। ਰੇਟ ਤੁਹਾਨੂੰ ਅਸੀਂ ਢਾਬੇ ਵਾਲੇ ਦੇਣੇ ਆ, ਰੋਟੀ ਤੁਹਾਨੂੰ ਅਸੀਂ ਖਿਲਾਉਣੀ ਆ 5 ਸਟਾਰ ਹੋਟਲ ਦੇ ਵਿੱਚ, ਰੇਟ ਲਾਉਣਾ ਸੀ ਤੁਹਾਨੂੰ ਢਾਬੇ ਵਾਲਾ। ਮਤਲਬ ਜਿਹੜਾ ਬਾਜ਼ਾਰ 'ਚ 1000 ਰੁਪਇਆ ਸੂਟ ਆ, ਇੱਥੇ 200-250 'ਚ ਹੀ ਦੇਣਾ। ਵੱਡੇ ਵੱਡੇ ਹੋਲਸੇਲਰ ਚਾਹੇ ਲੁਧਿਆਣੇ ਬੈਠੇ ਆ, ਚਾਹੇ ਜਲੰਧਰ ਬੈਠੇ ਆ, ਟੈਨਸ਼ਨ ਪੈ ਗਈ, ਟੈਨਸ਼ਨ ਵੀ ਹੋ ਗਈ ਗਿਆ। ਪਰ ਬਾਬਾ ਭੱਜਿਆ ਨਹੀਂ, ਬਾਬੇ ਨੇ ਭਜਾ ਕਈ ਦਿੱਤੇ। 13 ਅਗਸਤ ਆ ਜਾਓ, ਵੱਡੇ ਫਾਇਦੇ ਹੋਣੇ ਆ। ਬੱਸ ਅੱਡਾ ਜਲੰਧਰ, ਉਹਦੇ ਬਿਲਕੁਲ ਸਾਹਮਣੇ। ਇੱਧਰ ਮਾਰੋ ਮਾੜਾ ਜਿਹਾ ਕੈਮਰਾ, ਉਹ ਦੇਖੋ ਉਹ ਬੱਸ ਅੱਡਾ ਆ। ਉੱਥੇ ਬੱਸ 'ਚੋਂ ਉਤਰੋ, ਸਿਰਫ ਤੁਰ ਕੇ ਆਉਣ ਤੁਹਾਨੂੰ 20 ਸਕਿੰਟ ਲੱਗਣੇ ਆ ਤੇ ਬਾਬੇ ਦੀ ਹੱਟੀ ਦੇ ਅੰਦਰ ਵੜ ਜਾਓ, ਚਾਹ ਪਾਣੀ ਪਿਲਾਵਾਂਗੇ।
ਸਵੇਰੇ 8 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਜਲੰਧਰ ਬੱਸ ਅੱਡੇ ਦੇ ਸਾਹਮਣੇ 13 ਅਗਸਤ ਤੋਂ ਦੁਕਾਨ ਓਪਨ ਹੈ ਤੇ ਰੇਟਾਂ ਦੇ ਬਾ ਕਮਾਲ ਧਮਾਕੇ ਆ। ਤੇ ਆਜੋ, ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਤੇ ਅੱਜ ਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸਟੇਟਸ ਤੇ ਲਾ ਦਿਓ, ਸਟੋਰੀਆਂ ਪਾ ਦਿਓ। 13 ਤਰੀਕ ਨੂੰ ਤੁਹਾਡੀ ਆਪਣੀ ਦੁਕਾਨ ਜਾਣੀ ਕਿ ਬਾਬੇ ਦੀ ਹੱਟੀ ਖੁੱਲਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ।
ਸੋ ਬਾਬੇ ਦੀ ਹੱਟੀ ਦਾ ਇੰਸਟਾਗ੍ਰਾਮ ਪੇਜ ਚੈਨਲ ਹੈਗਾ, ਉਹਨੂੰ ਫੋਲੋ ਕਰ ਲਓ। ਉੱਤੇ ਰੋਜ਼ ਨਵੀਂ ਅਪਡੇਟ ਤੁਹਾਨੂੰ ਮਿਲ ਜਾਣੀ, ਉਹਨੂੰ ਹੁਣੇ ਫੋਲੋ ਕਰ ਲਿਓ, ਉੱਥੇ ਚੱਲ ਜਾਓ ਤੁਸੀਂ। ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਲੰਧਰ।